ਤਾਂ ਉਹਦੇ ਤੇ ਵੀ ਅਸੀਂ ਕਹਿੰਦੇ ਰਹੇ ਵੀ ਮੈਂਬਰਸ਼ਿਪ ਜਿਹੜੀ ਕੱਟੀ ਗਈ, ਜਿਹੜੀ ਰਹਿੰਦੀ ਆ ਕਟਾ ਕੇ ਤੁਸੀਂ ਚੋਣ ਕਰਵਾ ਦਿਓ, ਵੀ ਜਿਹੜਾ ਥੱਲੇ ਵਾਲਾ ਕੋਰਮ ਹੈ ਮਤਲਬ ਬਲਾਕ ਦਾ ਜਾਂ ਜ਼ਿਲ੍ਹੇ ਦਾ ਪੂਰਾ ਹੋ ਜਾਵੇ, ਜਿਹੜਾ ਕੋਈ ਬੰਦਾ ਬਦਲਣ ਵਾਲਾ ਉਹ ਬਦਲਿਆ ਜਾਵੇ। ਤੇ ਇਸ ਤਰ੍ਹਾਂ ਹੀ ਸਾਡਾ ਜਿਹੜਾ ਪੰਜਾਬ ਹੈ ਵੀ ਉਹਦੇ ਵਿੱਚ ਵੀ ਅਸੀਂ ਕਹਿੰਦੇ ਤੇ ਸਾਨੂੰ ਵੀ ਅਸੀਂ ਨੌ ਮੈਂਬਰੀ ਕਮੇਟੀ ਬਣਾਈਏ, ਵੀ ਏਜੰਡਾ ਚੰਗੀ ਤਰ੍ਹਾਂ ਵਿਚਾਰਿਆ ਜਾਵੇ ਕਿ ਇਹਨਾਂ ਦੋ ਬੰਦਿਆਂ ਦੇ ਥੱਲੇ ਏਜੰਡਾ ਨਾ ਵਿਚਾਰਿਆ ਜਾਵੇ। ਹੁਣ ਜਿਹੜੀ ਚੱਲ ਰਹੀ ਸੀ ਸਾਡੀ ਕਮੇਟੀ, ਉਹਦੇ ਵਿੱਚ ਤਿੰਨ ਬੰਦੇ ਦਾ ਮਤਲਬ ਗੈਰ ਹਾਜ਼ਰ ਵਾਂਗੂ ਰਹਿੰਦੇ ਤੇ ਤਾਂ ਦੋ ਬੰਦੇ ਦੇ ਜਿਹੜੇ ਉਹ ਫੈਸਲਾ ਲੈ ਲੈਂਦੇ ਤੇ ਜਿਹੜਾ ਵੀ ਲੈਣਾ ਸੀ, ਤਾਂ ਲੋਕਾਂ ਨੂੰ ਥੱਲੇ ਜ਼ਿਲ੍ਹੇ ਵਾਲਿਆਂ ਨੂੰ ਫਿਰ ਮੰਨਣਾ ਹੀ ਪੈਣਾ, ਜਾਂ ਪ੍ਰਧਾਨ ਦੀ ਗੱਲ ਨਹੀਂ ਮੰਨਣਗੇ ਫਿਰ ਉਹ ਮੰਨਣਗੇ ਕੀ। ਤੇ ਦੂਜੀ ਗੱਲ ਇਹ ਇੱਥੇ ਆ ਗਈ, ਸਵਾਲ ਇਹ ਉੱਠ ਖੜਿਆ ਜਾਂ ਚੋਣ ਨਾ ਕਰਾਈ ਸਾਨੂੰ ਨਫ਼ਰਤ ਹੋ ਗਈ ਵੀ ਚੋਣ ਕਰਵਾਉਂਦੇ ਕਿਉਂ ਨਹੀਂ। ਦੂਜੀ ਗੱਲ ਆਈ ਫੰਡ ਦੀ, ਜਿਹੜਾ ਫੰਡ ਪਹਿਲਾਂ ਇਹਨਾਂ ਨੇ ਬਾਰਾਂ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਪਿੰਡ ਨੂੰ ਲਾਇਆ ਸੀ, ਉਹਦੇ ਵੀ ਥੋੜ੍ਹਾ ਜਿਹਾ ਵਿਵਾਦ ਉੱਠਿਆ ਸੀ, ਤਾਂ ਚਲੋ ਉਹਦੇ ਵਿੱਚ ਕਹਿ ਕਈਆ ਕਰਕੇ ਗੱਲ ਟਿਕ ਗਈ, ਚਲੋ ਵੀ ਠੀਕ ਚੱਲਦਾ। ਅੱਜ ਜਿਹੜਾ ਇਹਨਾਂ ਨੇ ਚੌਵੀ ਹਜ਼ਾਰ ਕਰਿਆ ਉਹਦੇ ਬਾਰੇ ਕਿਸੇ ਨਾਲ ਵਿਚਾਰਿਆ ਨਹੀਂ ਸਾਡੇ ਨਾਲ। ਇੱਕ ਸਾਨੂੰ ਇਹ ਗੱਲ ਕਹਿਤੀ ਵੀ ਤੂੰ ਕਿਹੜਾ ਸਾਡੀ ਚੋਣ ਮਤਲਬ ਮੀਟਿੰਗ 'ਚ ਆਉਂਦਾ ਨਹੀਂ। ਹੁਣ ਮੈਨੂੰ ਨਾ ਤਾਂ ਡੱਲੇਵਾਲ ਸਾਹਿਬ ਨੇ ਫੋਨ ਕਰਕੇ ਪੁੱਛਿਆ ਵੀ ਭਾਈ ਤੂੰ ਕਾਹਤੋਂ ਨਹੀਂ ਆਉਂਦਾ। ਮੈਂ ਰੋਸ ਦਿਖਾ ਰਿਹਾ ਸੀ ਡੱਲੇਵਾਲ ਨੂੰ ਵੀ ਮੈਂ ਡੱਲੇਵਾਲ ਮੈਨੂੰ ਫੋਨ ਕਰੂਗਾ, ਮੈਂ ਆਪਦੀ ਤਕਲੀਫ ਦੁੱਖ ਦੱਸੂਗਾ ਜਾ ਕੇ, ਪਰ ਉਹਦੇ ਵਿੱਚ ਡੱਲੇਵਾਲ ਸਾਹਿਬ ਨੇ ਮੇਰੇ ਨਾਲ ਬਿਲਕੁਲ ਗੱਲ ਕਰਨ ਨੂੰ ਤਿਆਰ ਨਹੀਂ ਹੋਇਆ। ਜਦ ਉਹਨਾਂ ਨੇ ਨਾ ਗੱਲ ਕਰੀ, ਮੈਂ ਸਮਝ ਲਿਆ ਵੀ ਸਾਡੀ ਇਹਨਾਂ ਨੂੰ ਲੋੜ ਹੈ ਹੀ ਨਹੀਂ। ਇਹ ਜਿਹੜਾ ਡਿਕਟੇਟਰ ਰੂਪ ਬਣ ਗਿਆ ਆਪਦੀ ਮਰਜ਼ੀ ਦਾ, ਤਾਂ ਇਹਨੂੰ ਇਹ ਪਸੰਦ ਕਰਦੇ ਨੇ ਨਾ ਕਿ ਸਾਡੀ ਗੱਲ ਨੂੰ ਜਿਹੜੀ ਮੈਂ ਗੱਲ ਰੱਖਦਾ ਉਹ ਮੇਰੀ ਗੱਲ ਇਹਨਾਂ ਨੂੰ ਚੰਗੀ ਨਹੀਂ ਲੱਗ ਰਹੀ ਲੱਗ ਰਹੀ। ਮੈਂ ਨਹੀਂ ਕਹਿੰਦਾ ਕਿਸੇ ਨੂੰ ਵੀ ਪੈਸੇ ਕੋਈ ਖਾ ਗਿਆ, ਪੈਸੇ ਖਾਣ ਦੀ ਗੱਲ ਮੈਂ ਕਰੀ ਨਹੀਂ, ਨਾ ਪਹਿਲਾਂ ਵੀ ਨਹੀਂ ਕਰੀ, ਮੈਂ ਅੱਜ ਵੀ ਨਹੀਂ ਕਰਦਾ। ਪਰ ਹਿਸਾਬ ਲੋਕਾਂ ਨੂੰ ਜਾਂ ਸੁਣਾਉਣਾ ਆਉਂਦਾ ਤਾਂ ਲੋਕਾਂ ਕੋਲੋਂ ਫੰਡ ਤਾਂ ਲਿਆ ਜਾਊਗਾ। ਜੇ ਉਹ ਲੋਕ ਸਾਨੂੰ ਸਵਾਲ ਕਰਦੇ ਨੇ ਕਿਉਂ ਵੀ ਤੁਸੀਂ ਪੈਸੇ ਲੈ ਜਾਂਦੇ ਹੋ ਪਿੰਡਾਂ ਵਾਲੇ, ਵੀ ਤੁਸੀਂ ਇਹਦਾ ਹਿਸਾਬ ਦਿੰਦੇ ਹੋ, ਕੋਈ ਹਿਸਾਬ ਦਿੰਦਾ ਤੁਹਾਡਾ? ਅਸੀਂ ਇਹਦੀ ਬੇਨਤੀ ਕਰਦੇ ਤੇ ਵੀ ਅਸੀਂ ਪਿੰਡਾਂ ਦੇ ਵਿੱਚੋਂ ਪ੍ਰਧਾਨ ਜੀ ਫੰਡ ਲੈਂਦੇ ਹੋ ਜੀ, ਵੀ ਤੁਸੀਂ ਸਾਨੂੰ ਹਿਸਾਬ ਕਿਤਾਬ ਇੱਥੇ ਤੱਕ ਵੀ ਮੈਂ ਗੱਲ ਕਹੀ ਕਾਕਾ ਸਿੰਘ ਨੂੰ ਵੀ ਯਾਰ ਸਾਨੂੰ ਆਈਂ ਦੱਸ ਦੇ ਵੀ ਕਿਹੜੇ ਜ਼ਿਲ੍ਹੇ ਦੇ ਵਿੱਚੋਂ ਕਿੰਨਾ ਫੰਡ ਆਇਆ, ਕਿਹੜੇ ਚੋਂ ਕਿੰਨਾ ਕਿਹਦਾ ਰਹਿੰਦਾ, ਉਹ ਵੀ ਨਹੀਂ ਸਾਨੂੰ ਦੱਸੀ। ਜਦ ਉਹ ਸਾਨੂੰ ਗੱਲ ਇਸ ਤਰ੍ਹਾਂ ਦੀ ਕੋਈ ਨਾ ਦੱਸੀ, ਇਸ ਕਰਕੇ ਸਾਨੂੰ ਕਾਰਗੁਜ਼ਾਰੀ ਪ੍ਰਧਾਨ ਸਰਦਾਰ ਪਸਾਰਾ ਸਿੰਘ ਦਾ ਬੇਟਾ ਬਣਾਉਣਾ ਪਿਆ ਤੇ ਦਲਵੀਰ ਸਿੰਘ ਉਹ ਕਾਰਗੁਜ਼ਾਰੀ ਤੇ ਬਣਾਤਾ, ਅਸੀਂ ਅੱਜ ਕਨਵੀਨਰ ਬਣਾਤਾ ਉਹ। ਉਦੋਂ ਬਾਅਦ ਦੇ ਵਿੱਚ ਅਸੀਂ ਮੈਂਬਰਸ਼ਿਪ ਕੱਟਾਂਗੇ, ਮੈਂਬਰਸ਼ਿਪ ਕੱਟੂਗੀ ਕਮੇਟੀ ਜਿਹੜੀ ਬਣਾਈ ਹੈ ਜਿਹਨੇ ਉਹਨੇ ਅੱਜ ਉਹਨੂੰ ਕਨਵੀਨਰ ਲਾਇਆ, ਤਾਂ ਉਦੋਂ ਬਾਅਦ ਉਹ ਕਮੇਟੀ ਇਹ ਵੀ ਵਿਚਾਰੂਗੀ ਵੀ ਕੀ ਇਹ ਕਾਬਲ ਹੈ ਛੇ ਮਹੀਨਿਆਂ ਦੇ ਵਿੱਚ ਦੇਖਣਗੇ ਜਾਂ ਨਹੀਂ ਹੈਗਾ, ਉਹਨਾਂ ਨੇ ਕਿਹੜਾ ਬੰਦਾ ਚੁਣਨਾ ਫਿਰ ਪ੍ਰਧਾਨ ਬਣਾਉਣਾ ਸੀ ਉਹ ਪ੍ਰਧਾਨ ਬਣਾਵਾਂਗੇ। ਇਸ ਗੱਲ ਤੋਂ ਅਸੀਂ ਵੱਖਰੇ ਹੋਏ ਹਾਂ। ਇੰਨਾ ਕਹਿੰਦਾ ਮੈਂ ਫਤਿਹ ਬੁਲਾਉਣਾ।
ਕੱਲ ਕੱਲ ਜੀ ਇੱਥੇ ਇੱਕ ਮੀਟਿੰਗ ਹੋਈ ਸੀ, ਤੁਹਾਡੇ ਜ਼ਿਲ੍ਹਾ ਜਨਰਲ ਸਕੱਤਰ ਰਣ ਸਿੰਘ ਚੱਠਾ ਨੇ ਕੀਤੀ।
ਵਾਹਿਗੁਰੂ ਕਾ ਖਾਲਸਾ ਵਾਹਿਗੁਰੂ।
ਉਹਦੇ ਵਿੱਚ ਜਿਹੜਾ ਤੁਹਾਡਾ ਇੱਥੋਂ ਦਿੜਬੇ ਤੋਂ ਸਰਕਲ ਪ੍ਰਧਾਨ ਸੀ ਜੀ ਜਥੇਬੰਦੀ ਦਾ, ਉਹਦੀ ਥਾਂ ਤੇ ਉਹਨਾਂ ਨੇ ਨਵਾਂ ਆਪਦਾ ਕੋਈ ਉਮੀਦਵਾਰ ਲਾਇਆ, ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ ਨਹੀਂ ਦੇਖੋ, ਜਦ ਅਸੀਂ ਹੋ ਹੀ ਵੱਖਰੇ ਗਏ, ਫਿਰ ਉਹ ਜਿਹਨੂੰ ਮਰਜ਼ੀ ਲਾਈ ਜਾਣ, ਸਾਡਾ ਤਾਂ ਉਹਨਾਂ ਨਾਲ ਕੋਈ ਰੌਲਾ ਹੀ ਨਾ ਰਹਿ ਗਿਆ। ਉਹ ਚਾਹੇ ਜਿਹਨੂੰ ਮਰਜ਼ੀ ਲਾਉਂਦੇ ਨੇ, ਦੋ ਨੂੰ ਲਾਉਂਦੇ ਨੇ, ਇੱਕ ਨੂੰ ਲਾਉਂਦੇ ਨੇ, ਅਸੀਂ ਹੋ ਹੀ ਵੱਖਰੇ ਗਏ। ਜਿਹੜਾ ਪ੍ਰਧਾਨ ਸਾਡਾ ਦਿੜਬੇ ਦਾ ਹੈਗਾ, ਉਹ ਤਾਂ ਦਲਵੀਰ ਸਿੰਘ ਨਾਲ ਚਲਿਆ ਗਿਆ ਨਾ, ਫਿਰ ਉਹਦੇ ਥਾਂ ਉਹ ਜਿਹਨੂੰ ਮਰਜ਼ੀ ਬਣਾਈ ਜਾਣ, ਸਾਨੂੰ ਕੀ ਇਤਰਾਜ਼ ਆ ਉਹਨਾਂ ਉੱਤੇ? ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ, ਉਹ ਜਿਹਨੂੰ ਮਰਜ਼ੀ ਬਣਾਉਣ। ਉਹ ਤਾਂ ਐਵੇਂ ਹੀ ਰੌਲਾ ਪੈਂਦਾ ਫਿਰਦਾ ਜਾਂ ਕੋਈ ਵੱਖਰੀ ਹੋ ਗਿਆ। ਅਸੀਂ ਜਿਹਦੇ ਜਿੱਥੇ ਮਰਜ਼ੀ ਜਾਈਏ, ਜਿਹਨੂੰ ਜਿਹਦਾ ਜਿਹਨੂੰ ਮਰਜ਼ੀ ਬਣਾਈਏ, ਕਿਸੇ ਨੂੰ ਕੋਈ ਉਹਦੇ ਉੱਤੇ ਇਤਰਾਜ਼ ਨਹੀਂ ਚਾਹੀਦਾ।
ਪ੍ਰਧਾਨ ਜੀ, ਪਰਾਂ ਜੋ।
ਸਾਡੇ ਦੀ ਵੀ ਉਹਨਾਂ ਨੂੰ ਇਤਰਾਜ਼ ਨਹੀਂ ਚਾਹੀਦਾ। ਅਸੀਂ ਜਿਹਨੂੰ ਮਰਜ਼ੀ ਬਣਾਈਏ, ਜਿਹਨੂੰ ਮਰਜ਼ੀ ਹਟਾਈਏ, ਮਤਲਬ ਉਹ ਜਿਹਨੂੰ ਮਰਜ਼ੀ ਬਣਾਉਣ ਹਟਾਉਣ, ਸਾਡਾ ਉਹਨਾਂ ਨਾਲ ਕੋਈ ਰੌਲਾ ਹੀ ਨਹੀਂ ਹੈਗਾ, ਇਤਰਾਜ਼ ਹੀ ਨਹੀਂ ਸਾਡਾ ਕੋਈ ਉਹਨਾਂ ਨਾਲ। ਤੇ ਅਸੀਂ ਹੋ ਹੀ ਵੱਖਰੇ ਗਏ, ਅਸੀਂ ਉਹਨੂੰ ਮਾੜਾ ਕਿਉਂ ਕਹਾਂਗੇ, ਕਿਉਂ ਰੌਲਾ ਪਾਵਾਂਗੇ ਇਸ ਗੱਲ ਤੇ ਜਾਂ ਅੱਡ ਅੱਡੇ ਹੋ ਗਏ, ਫਿਰ ਰੌਲਾ ਹੀ ਨਹੀਂ ਸਾਡਾ ਕੋਈ ਰਹਿ ਗਿਆ। ਤੇ ਇੰਨਾ ਕਹਿੰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।